ਸਤਿ ਸ਼੍ਰੀ ਅਕਾਲ ਦੋਸਤੋ, S T P news ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਇੱਕ ਹੋਰ ਨਵੇਂ ਐਪੀਸੋਡ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਇੱਕ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ ਜੋ ਕਿ ਅੱਜ ਦੇ ਦੌਰ ਦੇ ਵਿੱਚ ਬੜਾ ਪ੍ਰਚਲਿਤ ਹੈ, ਜੋ ਕਿ ਹੈ ਮੋਬਾਈਲ ਫੋਨਸ। ਹਰ ਏਜ ਗਰੁੱਪ ਦਾ ਬੰਦਾ, ਹਰ ਏ ਚਾਹੇ ਬੱਚੇ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਯੂਥ ਹੋਵੇ, ਹਰ ਉਹਨਾਂ ਦਾ ਟਾਈਮ ਹੀ ਨਹੀਂ ਨਿਕਲਦਾ ਇੱਕ ਮੋਬਾਈਲ ਤੋਂ ਬਿਨਾਂ। ਜੇਕਰ ਉਹਨਾਂ ਦੇ ਕੋਲ ਮੋਬਾਈਲ ਨਾ ਹੋਵੇ ਇੱਕ ਮਿੰਟ ਲਈ ਵੀ, ਉਹ ਬੜੇ ਪਰੇਸ਼ਾਨ ਹੋ ਜਾਂਦੇ ਨੇ ਕਿ ਮੇਰਾ ਮੋਬਾਈਲ ਕਿੱਥੇ ਗਿਆ। ਅੱਜ ਇਸ ਮੁੱਦੇ ਨੂੰ ਲੈ ਕੇ ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਾਥੀ ਮੌਜੂਦ ਨੇ, ਅਰਸ਼ਦੀਪ ਜੀ, ਮਨਪ੍ਰੀਤ ਜੀ ਤੇ ਹਰਪ੍ਰੀਤ ਜੀ। ਅੱਜ ਦਾ ਜੋ ਮੇਰਾ ਪਹਿਲਾ ਸਵਾਲ ਹੈ, ਜਿਹੜੇ ਤੁਹਾਡੇ ਸਮਾਰਟਫੋਨਸ ਨੇ ਤੁਹਾਡੀ ਆਪਦੀ ਨਿੱਜੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਰੱਖਦੇ ਨੇ, ਤੇ ਮੈਂ ਜਾਣਨਾ ਚਾਹੁੰਦੀ ਹਾਂ ਤੇ ਮੈਨੂੰ ਦੱਸਿਓ।
ਹਾਂਜੀ, ਸਮਾਰਟਫੋਨ ਦੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਆ। ਮੈਂ ਕਹੂੰਗਾ ਕਿ ਸਮਾਰਟਫੋਨ ਤਾਂ ਜਿਵੇਂ ਅੱਜ ਆਪਣਾ ਇੱਕ ਸਰੀਰ ਦਾ ਇੱਕ ਅੰਗ ਹੀ ਬਣ ਚੁੱਕਿਆ ਕਿ ਇਹਦੇ ਬਿਨਾਂ ਅਸੀਂ ਬਿਲਕੁਲ ਵੀ ਸਾਰ ਨਹੀਂ ਸਕਦੇ। ਤਾਂ ਇਹਦੀ ਅਹਿਮੀਅਤ ਇਸ ਪੱਖੋਂ ਵੀ ਹੈ ਵੀ ਜਿਵੇਂ ਅਸੀਂ ਇੱਕ ਥਾਂ ਤੋਂ ਦੂਜੀ ਥਾਂ 'ਤੇ ਕੋਈ ਵੀ ਜਾਣਕਾਰੀ, ਸੁਨੇਹਾ, ਕੋਈ ਡਾਕੂਮੈਂਟ ਅਤੇ ਹੋਰ ਵੀ ਅੱਜ ਦੇ ਜਿਹੜੇ ਸਮਾਰਟਫੋਨ ਨੇ, ਇਹਨਾਂ ਦੇ ਵਿੱਚ ਤਾਂ ਇਸ ਗੱਲੋਂ ਵੀ ਇਹਨਾਂ ਦੀ ਅਹਿਮੀਅਤ ਬਣ ਜਾਂਦੀ ਹੈ ਕਿ ਇਹਨਾਂ ਦੇ ਵਿੱਚ ਜਿਹੜੀ ਕਿ ਜਾਣਕਾਰੀ ਦਾ ਬਹੁਤ ਭੰਡਾਰ ਅਤੇ ਅਸੀਂ ਬਹੁਤ ਸੌਖਿਆਂ ਹੀ ਉਹਨੂੰ ਹਾਸਲ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਜਿਹੜੀ ਸਮਾਰਟਫੋਨ ਦੀ ਅਹਿਮੀਅਤ ਸਾਡੀ ਜ਼ਿੰਦਗੀ 'ਚ ਅੱਜ ਬਹੁਤ ਬਣ ਗਈ ਹੈ।
ਅਹਿਮੀਅਤ ਤਾਂ ਦੇਖੋ ਹੈਗੀ ਹੈ ਜੀ, ਅੱਜ ਕੱਲ੍ਹ ਬੱਚਾ ਜਿਹੜਾ ਯੂਥ ਹੈ ਉਹ ਰਹਿ ਵੀ ਨਹੀਂ ਸਕਦਾ ਮੋਬਾਈਲ ਦੇ ਬਿਨਾਂ, ਠੀਕ ਹੈ। ਅਤੇ ਮੇਰਾ ਅਗਲਾ ਸਵਾਲ ਇਹ ਹੈ ਮਨਪ੍ਰੀਤ ਜੀ ਤੁਹਾਨੂੰ ਕਿ ਜਿਹੜੇ ਸਮਾਰਟਫੋਨਸ ਨੇ ਆਪਣੀ ਜ਼ਿੰਦਗੀ ਵਿੱਚ ਤੁਸੀਂ ਆਪਣੀ ਨਿੱਜੀ ਤਜਰਬੇ ਨੂੰ ਲੈ ਕੇ ਕੀ ਉਪਯੋਗ ਕਰਦੇ ਹੋ?
ਹਾਂਜੀ। ਸਮਾਰਟਫੋਨ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਅੱਜ ਕੱਲ੍ਹ ਬਹੁਤ ਪ੍ਰਚਲਿਤ ਹੈ, ਹਰ ਕੋਈ ਇਸਦਾ ਯੂਜ਼ ਕਰਦਾ। ਮੈਨੂੰ ਲੱਗਦਾ ਕੋਈ ਵੀ ਇੱਕ ਇਹੋ ਜਿਹਾ ਸਮਾਂ ਹੋਏਗਾ ਜਦੋਂ ਯੂਜ਼ ਨਹੀਂ ਕਰਦੇ। ਉਪਯੋਗ ਇਹ ਹੁੰਦੇ ਨੇ, ਇਹ ਇੱਕ ਵਿਅਕਤੀ 'ਤੇ ਡਿਪੈਂਡ ਕਰਦਾ ਕਿ ਉਹ ਇਸਦਾ ਨੈਗੇਟਿਵ ਕਰ ਰਿਹਾ ਜਾਂ ਪੋਜ਼ੀਟਿਵ ਕਰ ਰਿਹਾ। ਪੋਜ਼ੀਟਿਵ ਉਪਯੋਗ ਇਹਦੇ ਹੋ ਗਏ ਕਿ ਤੁਸੀਂ ਕਿਸੇ ਨਾਲ ਬਹੁਤ ਦੂਰ ਨੇ ਤੁਹਾਡੇ ਤੋਂ, ਤੁਸੀਂ ਉਹਨਾਂ ਨਾਲ ਕਮਿਊਨੀਕੇਸ਼ਨ ਕਰ ਸਕਦੇ ਹੋ, ਸੰਚਾਰ ਕਰ ਸਕਦੇ ਹੋ।
ਹੂੰ
ਅਤੇ ਹਾਂ ਇੱਕ ਤੁਸੀਂ ਮਿੰਟਾਂ 'ਚ ਦੀ ਹਾਂ ਈਮੇਲਸ ਭੇਜ ਸਕਦੇ ਹੋ, ਆਫਿਸ ਦਾ ਕੰਮ ਤੁਸੀਂ ਘਰ ਬੈਠੇ ਕਰ ਸਕਦੇ ਹੋ। ਤੁਸੀਂ ਨੈਗੇਟਿਵ ਇਹਦੇ ਜਿਹੜੇ ਇਹ ਹੋ ਗਏ ਕਿ ਅੱਜ ਕੱਲ੍ਹ ਜਿਹੜਾ ਫੋਨ ਦੇ ਕਰਕੇ ਬੱਚੇ ਯੂਥ ਲੇਜ਼ੀ ਇੰਨਾ ਹੋ ਗਏ ਨੇ ਕਿ ਉਹ ਕੰਮ ਕਰਨਾ ਪ੍ਰੈਫਰ ਨਹੀਂ ਕਰਦੇ।
ਹੂੰ
ਸਕਿੱਲਸ ਅੱਜ ਕੱਲ੍ਹ ਬਹੁਤ ਪ੍ਰਚਲਿਤ ਨੇ, ਪਰ ਉਹ ਉਹਨਾਂ ਉਹਨਾਂ ਵੱਲ ਧਿਆਨ ਨਹੀਂ ਦਿੰਦੇ ਕਿਉਂਕਿ ਉਹਨਾਂ ਨੂੰ ਕੰਮ ਕਰਨਾ ਪੈਂਦਾ। ਫੋਨ ਨੇ, ਉਹਦੇ ਵਿੱਚ ਐਪਸ, ਇੰਟਰਨੈਟ ਨੇ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਇੱਕ ਥਾਂ 'ਤੇ ਜਕੜ ਕੇ ਰੱਖਿਆ ਕਿ ਉਹ ਕਿਸੇ ਹੋਰ ਚੀਜ਼ ਨੂੰ ਪ੍ਰੈਫਰ ਹੀ ਨਹੀਂ ਕਰਦੇ, ਉਹ ਉਸ ਕੰਨੀ ਧਿਆਨ ਦਿੰਦੇ ਨੇ।
ਹੂੰ
ਤਾਂ ਉਪਯੋਗ ਬਹੁਤ ਨੇ, ਪਰ ਇਹ ਇੱਕ ਦੇਖਣਾ ਵਿਅਕਤੀ ਦੇ ਉਹ ਮੁ ਉਹ 'ਤੇ ਆ ਕਿ ਉਸਨੇ ਕਿਸ ਤਰ੍ਹਾਂ ਉਹਨੂੰ ਉਪਯੋਗ ਕਰਨਾ। ਤਾਂ ਮੈਂ ਕਹਿਣਾ ਚਾਹਾਂਗੀ ਕਿ ਆਪਦਾ ਤੁਸੀਂ ਮੋਬਾਇਲ ਫੋਨ ਤੋਂ ਹਟ ਕੇ ਉਸਦਾ ਯੂਜ਼ ਤਾਂ ਕਰੋ, ਪਰ ਉਸ ਤੋਂ ਵੀ ਆਪਦੀ ਜਿਹੜੀ ਜ਼ਿੰਦਗੀ ਆ ਉਸਨੂੰ ਆਪਦੇ ਕਾਬੂ 'ਚ ਰੱਖੋ, ਨਾ ਕਿ ਮੋਬਾਇਲ ਫੋਨ ਦੇ ਕਾਬੂ 'ਚ ਦੇਵੋ। ਹਾਂਜੀ।
ਤੁਹਾਡਾ ਕੀ ਕਹਿਣਾ ਇਸ ਕੁਐਸਚਨ 'ਤੇ?
ਇਹ ਕੋਈ ਇਸ ਕੁਐਸਚਨ 'ਤੇ ਇਹੀ ਕਹਿਣਾ ਕਿ ਜਿਹੜਾ ਵੀ ਬੱਚਾ ਯੂਜ਼ ਕਰਦਾ ਮੋਬਾਇਲ ਫੋਨ, ਚਾਹੇ ਬਜ਼ੁਰਗ ਕਰਦੇ ਆ, ਉਹ ਇੰਨਾ ਕੁ ਉਪਯੋਗ ਕਰਨ ਤਾਂ ਕਿ ਉਹਨਾਂ ਦੇ ਉੱਤੇ ਡਿਪੈਂਡ ਨਾ ਹੋਣ ਕੋਈ ਵੀ। ਜਿਵੇਂ ਅੱਜ ਕੱਲ੍ਹ ਦੇ ਬੱਚੇ ਨੇ, ਕੁਛ ਵੀ ਅਧਿਆਪਕ ਨੇ ਕਰਨ ਨੂੰ ਦੇ ਤਾ ਤਾਂ ਉਹ ਮੋਬਾਇਲ ਫੋਨ 'ਤੇ ਹੀ ਸਰਚ ਕਰਦੇ ਨੇ।
ਹੂੰ
ਉਹਨਾਂ ਦੀ ਜਿਹੜੀ ਥਿੰਕਿੰਗ, ਆਪਣੀ ਕ੍ਰੀਏਟਿਵ ਥਿੰਕਿੰਗ ਉਹ ਯੂਜ਼ ਨਹੀਂ ਕਰਦੇ। ਉਹਨਾਂ ਦੀ ਜਿਹੜੀ ਇਮੈਜੀਨੇਸ਼ਨ ਪਾਵਰ ਆ, ਉਹ ਜਮਾਂ ਖਤਮ ਹੋ ਚੁੱਕੀ ਆ।
ਹੂੰ ਤੁਸੀਂ ਸਹੀ ਕਿਹਾ, ਜਿਵੇਂ ਅੱਜ ਕੱਲ੍ਹ ਜਿਹੜੀ ਯੂਥ ਹੈ ਆਪਣੀ ਥਿੰਕਿੰਗ ਜੋ ਹੈ ਘੱਟਦੀ ਜਾ ਰਹੀ ਹੈ, ਨਾ ਕੁਛ ਸੋਚ ਪਾ ਰਹੇ ਨੇ ਵਧੀਆ ਤਰੀਕੇ ਨਾਲ। ਅਤੇ ਮੇਰਾ ਅਗਲਾ ਸਵਾਲ ਹਰਪ੍ਰੀਤ ਜੀ ਤੁਹਾਨੂੰ ਹੈ ਕਿ ਜਿਹੜਾ ਸਮਾਰਟਫੋਨਸ ਨੇ ਤੁਹਾਡੀ ਜ਼ਿੰਦਗੀ ਜਾਂ ਫਿਰ ਜਿਹੜੀ ਯੂਥ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਪ੍ਰਭਾਵ ਪੈ ਰਿਹਾ?
ਦੇਖੋ, ਸਮਾਰਟਫੋਨ ਦਾ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਭਾਵ ਬਹੁਤ ਪੈ ਰਿਹਾ ਅੱਜ। ਮੈਂ ਕਹੂੰਗਾ ਕਿ ਜੇ ਅਸੀਂ ਇਹਨੂੰ ਸਮਝਣਾ ਹੋਵੇ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਸਮਾਰਟਫੋਨ ਇੱਕ ਤਰ੍ਹਾਂ ਦਾ ਸਮੁੰਦਰ ਹੈ।
ਹੂੰ
ਸਮੁੰਦਰ ਦੇ ਵਿੱਚ ਖਤਰਨਾਕ ਚੀਜ਼ਾਂ ਵੀ ਨੇ ਅਤੇ ਬਹੁਤ ਸੋਹਣੀਆਂ ਸੋਹਣੀਆਂ ਹੀਰੇ ਜਵਾਹਰਾਤ, ਇਸ ਤਰ੍ਹਾਂ ਦੀਆਂ ਖੂਬਸੂਰਤ ਚੀਜ਼ਾਂ ਵੀ ਨੇ। ਤਾਂ ਉਹ ਸਾਡੇ ਚੇਤਨਾ 'ਤੇ ਹੈ ਕਿ ਅਸੀਂ ਉਹਦੇ ਵਿੱਚੋਂ ਕੀ ਕੱਢ ਕੇ ਲਿਆਉਣਾ ਹੈ। ਸੋ ਅੱਜ ਜਿਸ ਤਰ੍ਹਾਂ ਦਾ ਸਮਾਜ ਦਾ ਪੱਧਰ ਗਿਰਾਵਟ ਵੱਲ ਜਾ ਰਿਹਾ, ਤਾਂ ਮੈਨੂੰ ਇਹੀ ਲੱਗਦਾ ਹੈ ਕਿ ਯੂਥ ਹੈ ਜਿਹੜਾ, ਉਹ ਫੋਨ ਦੀ ਜਿਹੜੀ ਵਰਤੋਂ ਹੈ ਉਹ ਘੱਟ ਕਰਦਾ, ਕੁਵਰਤੋਂ ਜ਼ਿਆਦਾ ਕਰ ਰਿਹਾ।
ਹੂੰ
ਤਾਂ ਉਹਦੇ ਵਜ੍ਹਾ ਨਾਲ ਕੀ ਹੈ ਵੀ ਜਿਵੇਂ ਬਹੁਤ ਸਾਰੀਆਂ ਬਿਮਾਰੀਆਂ, ਤਣਾਅ, ਡਿਪਰੈਸ਼ਨ ਹੋਰ ਵੀ ਇਹਦੇ ਵਿੱਚੋਂ ਨਿਕਲ ਰਿਹਾ। ਤਾਂ ਜਿਵੇਂ ਹੁਣ ਇੱਕ ਰੀਲ ਕਲਚਰ ਚੱਲ ਰਿਹਾ ਬਹੁਤ ਜ਼ਿਆਦਾ, ਤਾਂ ਅਸੀਂ ਰੀਲ ਕਲਚਰ ਦੇ ਵਿੱਚ ਕੀ ਦੇਖਦੇ ਹਾਂ ਕਿ ਉਹ ਤੀਹ ਤੀਹ ਸਕਿੰਟਾਂ ਦੀਆਂ ਅਲੱਗ-ਅਲੱਗ ਚੀਜ਼ਾਂ ਨਾਲ ਜੁੜੀ ਬਹੁਤ ਸਾਰੀ ਹਲਕੀ ਪੱਧਰ ਦੀ ਜਾਣਕਾਰੀ ਸਾਨੂੰ ਪਰੋਸੀ ਜਾ ਰਹੀ ਹੈ।
ਹੂੰ
ਤਾਂ ਅਸੀਂ ਬ ਯੂਥ ਸਾਡਾ ਲੰਬਾ ਸਮਾਂ, ਕਈ ਕਈ ਘੰਟੇ ਉਹਨਾਂ ਨੂੰ ਹੀ ਦੇਖਣ ਦੇ ਵਿੱਚ ਲੰਘਾ ਦਿੰਦਾ, ਪਰ ਜਿਹੜੀਆਂ ਕਿ ਬਹੁਤ ਸਾਰੀਆਂ ਉਸਾਰੂ ਅਤੇ ਸਾਰਥਕ ਰਿਸਰ ਸਰਚਿਜ਼ ਕੀਤੀਆਂ ਜਾ ਸਕਦੀਆਂ, ਉਹਦੇ ਵਿੱਚੋਂ ਬਹੁਤ ਸਾਰੀ ਜਾਣਕਾਰੀ ਕੱਢੀ ਜਾ ਸਕਦੀ ਹੈ, ਬਹੁਤ ਸਾਰੀਆਂ ਜਿਹੜੀਆਂ ਮਹੱਤਵਪੂਰਨ ਵੀਡੀਓਜ਼ ਆ ਉਹ ਦੇਖੀਆਂ ਜਾ ਸਕਦੀਆਂ, ਤਾਂ ਉਹਨਾਂ ਵੱਲ ਯੂਥ ਅੱਜ ਘੱਟ ਧਿਆਨ ਦੇ ਰਿਹਾ।
ਹੂੰ ਹੂੰ ਜਿਵੇਂ ਤੁਸੀਂ ਕਿਹਾ ਵੀ ਜਿਹੜੀ ਅੱਜ ਕੱਲ੍ਹ ਦੀ ਯੂਥ ਹੈ ਉਹ ਰੀਲਸ ਬਹੁਤ ਬਣਾ ਰਹੀ ਹੈ, ਚਾਹੇ ਉਹ ਯੂਟਿਊਬ 'ਤੇ ਵਲੋਗਸ ਪਾਉਣ, ਚਾਹੇ ਉਹ ਇੰਸਟਾਗ੍ਰਾਮ 'ਤੇ ਰੀਲਸ ਪਾਉਣ। ਪਰ ਇਸ ਦਾ ਇੱਕ ਇਹ ਕਾਰਨ ਵੀ ਹੋ ਸਕਦਾ ਕਿ ਜਿਹੜਾ ਮੋਬਾਇਲ ਫੋਨ ਦੇ ਜ਼ਰੀਏ ਜੋ ਅੱਜ ਕੱਲ੍ਹ ਦੀ ਯੂਥ ਹੈ ਉਹ ਆਪਣੇ ਕਲਚਰ ਨੂੰ ਵੀ ਭੁੱਲਦੀ ਜਾ ਰਹੀ ਹੈ, ਆਪਣਾ ਪੰਜਾਬੀ ਕਲਚਰ ਛੱਡ ਕੇ ਆਪਣਾ ਵੈਸਟਰਨ ਕਲਚਰ ਅਡੋਪਟ ਕਰ ਰਹੀ ਹੈ। ਉਹਦਾ ਮੁੱਖ ਕਾਰਨ ਮੋਬਾਇਲ ਫੋਨਸ ਵੀ ਹੋ ਸਕਦਾ।
ਹਾਂ, ਮੋ ਮੋਬਾਇਲ ਫੋਨ ਮੈਨੂੰ ਇਹ ਲੱਗਦਾ ਕਿ ਮੁੱਖ ਕਾਰਨ ਨਹੀਂ ਹੈ, ਮੋਬਾਇਲ ਫੋਨ ਇੱਕ ਜ਼ਰੀਆ, ਕਿਉਂਕਿ ਜਿਹੜਾ ਵੈਸਟਰਨ ਕਲਚਰ ਹੈ, ਜਿਹੜੀ ਉੱਥੋਂ ਦੀ ਮਾਰਕੀਟ ਦੀ ਵੀ ਇਹ ਲੋੜ ਬਣਦੀ ਹੈ ਕਿ ਸਾਨੂੰ ਉਹ ਆਪਣੀ ਜਿਹੜੀ ਆਪਣਾ ਸੱਭਿਆਚਾਰ ਹੈ ਪਰੋਸਿਆ ਜਾਵੇ, ਕਿਉਂਕਿ ਉਹਦੇ ਪਿੱਛੇ ਉਹਨਾਂ ਦੀ ਇੱਕ ਮੁਨਾਫੇ ਦੀ ਆਪਦੀ ਇੱਕ ਲੋੜ ਹੈ।
ਹੂੰ ਹੂੰ
ਤਾਂ ਉਹਦੇ ਵਿੱਚੋਂ ਇਹ ਮੋਬਾਇਲ ਫੋਨ ਇੱਕ ਜ਼ਰੀਆ ਬਣ ਰਿਹਾ ਕਿ ਉਹ ਆਪਣਾ ਕਲਚਰ ਬਹੁਤ ਸਾਰੀਆਂ, ਜਿਵੇਂ ਪਿੱਛੇ ਜਿਹੇ ਇੱਕ ਮੈਂ ਦੇਖੀ ਸੀ ਗੱਲ, ਤਾਂ ਉਹਦੇ ਵਿੱਚ ਇਹ ਦਿਖਾਇਆ ਗਿਆ ਕਿ ਬਹੁਤ ਸਾਰੇ ਜਿਹੜੇ ਮਾਨਸਿਕ ਡਾਕਟਰ ਨੇ, ਉਹ ਵੀ ਰੀਲਸ ਬਣਾਉਣ ਦੇ ਵਿੱਚ ਰੋਲ ਅਦਾ ਕਰ ਰਹੇ ਨੇ।
ਹੂੰ
ਉਹਨਾਂ ਨੂੰ ਬਕਾਇਦਾ ਹਾਇਰ ਕੀਤਾ ਜਾਂਦਾ ਕਿ ਕਿਸ ਤਰ੍ਹਾਂ ਦੀਆਂ ਰੀਲਸ ਬਣਾਈਆਂ ਜਾਣ ਜਿਹੜੀਆਂ ਵੱਧ ਵੇਖਿਆ ਵਿਖਾਈਆਂ ਜਾ ਸਕਣ, ਤਾਂ ਜੋ ਜਦੋਂ ਉਹ ਜਿਹੜੇ ਚੈਨਲਸ ਨੇ ਜਿਨ੍ਹਾਂ ਰਾਹੀਂ ਰੀਲਸ ਬਣਦੀਆਂ ਨੇ ਜਾਂ ਚੱਲਦੀਆਂ ਨੇ, ਤਾਂ ਉਹਨਾਂ ਦੀ ਜਿਹੜੀ ਹੈ ਉਹਨਾਂ ਦੇ ਵਿਊਜ਼ ਵਧਣ, ਉਹਦੇ ਪਿੱਛੇ ਵੀ ਇੱਕ ਉਹਨਾਂ ਦੀ ਇੱਕ ਮਾਰਕੀਟ ਦਾ ਇੱਕ ਮੁਨਾਫੇ ਦਾ ਜਿਹੜਾ ਸਰਕਲ ਚੱਲਦਾ।
ਠੀਕ। ਮੇਰਾ ਅਗਲਾ ਸਵਾਲ ਮਨਪ੍ਰੀਤ ਜੀ ਤੁਹਾਡੇ ਕੋਲੋਂ ਹੈ ਕਿ ਜੋ ਹਰਪ੍ਰੀਤ ਜੀ ਨੇ ਗੱਲ ਕਹੀ ਹੈ ਡਿਪਰੈਸ਼ਨ ਬਾਰੇ, ਵੀ ਜੋ ਅੱਜ ਕੱਲ੍ਹ ਦੀ ਯੂਥ ਹੈ ਮੋਬਾਇਲ ਫੋਨ ਦਾ ਜ਼ਿਆਦਾ ਯੂਜ਼ ਕਰਕੇ ਡਿਪਰੈਸ਼ਨ ਵਿੱਚ ਵੱਧਦੀ ਜਾ ਰਹੀ ਹੈ।
ਜੀ, ਜੀ।
ਅੱਜ ਕੱਲ੍ਹ ਹਰ ਇੱਕ ਏਜ ਗਰੁੱਪ ਦੇ ਬੰਦੇ ਨੂੰ, ਸਪੈਸ਼ਲੀ ਛੋਟੇ ਬੱਚਿਆਂ ਨੂੰ ਜੋ ਕਿ ਅੱਠ ਤੋਂ ਦਸ ਸਾਲ ਦੇ ਵਿੱਚ ਹੁੰਦੇ ਨੇ, ਤਾਂ ਡਿਪਰੈਸ਼ਨ ਦੇ ਵਿੱਚ ਇੰਨਾ ਜਾ ਰਹੇ ਨੇ ਕਿ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਲੱਗਦਾ।
ਜੀ।
ਕੋਈ ਤੁਹਾਨੂੰ ਕੋਈ ਬੁਲਾ ਰਿਹਾ ਹੈ, ਕੋਈ ਕੰਮ ਕਰ ਰਿਹਾ ਹੈ, ਕੋਈ ਤੁਹਾਨੂੰ ਕਿਸੇ ਨੇ ਕੁਝ ਕਿਹਾ ਹੈ, ਤਾਂ ਉਸਦਾ ਕੀ ਕਾਰਨ ਹੋ ਸਕਦਾ?
ਹੂੰ। ਮੋਬਾਇਲ ਫੋਨ ਡਿਪਰੈਸ਼ਨ ਦਾ ਇੱਕ ਹੈ ਜਿਹੜਾ ਜ਼ਰੀਆ। ਹੁਣ ਇਹ ਹੈ ਕਿ ਤੁਸੀਂ ਇੱਕ ਬੱਚੇ ਦੇ ਹੱਥ 'ਚ ਮੋਬਾਇਲ ਫੋਨ ਦੇਖਦੇ ਹੋ, ਉਹਨੂੰ ਤੁਸੀਂ ਜਿੰਨਾ ਮਰਜ਼ੀ ਬੁਲਾ ਲਓ, ਨਹੀਂ ਬੋਲੇਗਾ। ਬੱਚਿਆਂ ਨੂੰ ਖੁਦ ਨੂੰ ਡਿਪਰੈਸ਼ਨ ਦਾ ਮੀਨਿੰਗ ਨਹੀਂ ਪਤਾ, ਪਰ ਉਹਨਾਂ ਨੂੰ ਇਹ ਪਤਾ ਕਿ ਮੋਬਾਇਲ ਫੋਨ ਦਾ ਮੀਨਿੰਗ ਕੀ ਹੈ, ਉਹਦੇ ਵਿੱਚ ਜਿਹੜੀਆਂ ਐਪਸ ਨੇ ਉਹਨਾਂ ਦਾ ਮੀਨਿੰਗ ਕੀ ਹੈ।
ਹੂੰ
ਡਿਪਰੈਸ਼ਨ ਇੱਕ ਮੈਂਟਲੀ ਅਨਸਟੇਬਲ ਮਤਲਬ ਬਿਮਾਰੀ ਹੈ, ਜਿਹੜਾ ਕਿ ਇੱਕ ਬੰਦੇ ਦੇ ਦਿਮਾਗ 'ਤੇ ਬਹੁਤ ਅਸਰ ਕਰਦੀ ਹੈ। ਇਹ ਇੱਕ ਆਦਮੀ ਨੂੰ ਖੁਦ ਨੂੰ ਪਤਾ ਹੁੰਦਾ ਕਿ ਉਹ ਡਿਪਰੈਸ਼ਨ 'ਚੋਂ ਗੁਜ਼ਰ ਰਿਹਾ, ਜਿੰਨਾ ਤੀਕਰ ਉਹ ਪੂਰਾ ਉਹਦੇ ਵਿੱਚ ਘੁਸ ਨਾ ਜਾਵੇ। ਹੁਣ ਫੋਨ ਦਾ, ਮੋਬਾਇਲ ਫੋਨ ਦਾ ਇਹ ਹੈ ਕਿ ਜਦੋਂ ਡਿਪਰੈਸ਼ਨ ਉਹਨੂੰ ਕੈਚ ਹੋ ਜਾਂਦਾ, ਉਹਨੂੰ ਇਹ ਲੱਗਦਾ ਕਿ ਮੇਰੇ ਮੈਂ ਮੋਬਾਇਲ ਫੋਨ ਦੇ ਰਾਹੀਂ ਇਸ ਦਾ ਇਸ ਨੂੰ ਛੁਟਕਾਰਾ ਪਾ ਸਕਦਾ, ਜਦ ਕਿ ਇਹ ਉਲਟਾ, ਉਹ ਮੋਬਾਇਲ ਫੋਨ ਦੇ ਨਾਲ ਉਸ ਡਿਪਰੈਸ਼ਨ ਦੇ ਵਿੱਚ ਹੋਰ ਚਲਾ ਜਾਂਦਾ।
ਹੂੰ
ਅਤੇ ਇਹੀ ਇਹੀ ਗੱਲ ਯੂਥ ਦੇ ਨਾਲ ਹੋ ਰਹੀ ਹੈ। ਬੱਚਿਆਂ ਨੂੰ ਹੈ ਨਾ ਮੋਬਾਇਲ ਫੋਨ ਦਿੱਤਾ ਜਾਂਦਾ ਖਾਣੇ ਦੇ ਵਕਤ, ਜਦੋਂ ਵੀ ਪੜ੍ਹਾਈ ਕਰਨੀ ਆ ਉਹਨਾਂ ਨੂੰ ਫੋਨ ਚਾਹੀਦਾ, ਜਦੋਂ ਵੀ ਕੋਈ ਚੀਜ਼ ਸਰਚ ਕਰਨੀ ਆ। ਉਹਨਾਂ ਦੀ ਜਿਹੜੀ ਮੈਂਟਲ ਅਬਿਲਿਟੀ ਆ ਸੋਚਣ ਦੀ ਅਤੇ ਕੁਛ ਕ੍ਰੀਏਟ ਕਰਨ ਦੀ, ਉਹ ਖਤਮ ਹੋ ਰਹੀ ਆ ਅਤੇ ਉਹ ਡਿਪਰੈਸ਼ਨ ਦਾ ਡਿਪਰੈਸ਼ਨ ਦਾ ਉੱਥੇ ਥਾਂ ਲੈ ਰਿਹਾ।
ਹੂੰ
ਡਿਪਰੈਸ਼ਨ ਨੂੰ ਖਤਮ ਕਰਨ ਵਾਸਤੇ ਮੋਬਾਇਲ ਫੋਨ ਨੂੰ ਵੀ ਦੂਰ ਕਰਨਾ ਪੈਣਾ। ਹੁਣ ਬੱਚੇ ਨੂੰ ਦੇਖ ਲਓ, ਦੋ ਮਿੰਟ ਪਾਸੇ ਕ ਮੋਬਾਇਲ ਫੋਨ ਤੋਂ ਪਾਸੇ ਕਰ ਦਿਉ, ਚੀਕਾਂ ਮਾਰਨ ਲੱਗ ਜਾਂਦੇ ਨੇ। ਹੁਣ ਹੁਣ ਮਾਂ ਮਾਂ ਪਿਓ ਵੀ ਕੀ ਕਰਨ? ਉਹ ਚੀਜ਼ ਨੂੰ ਉਹ ਦੂਰ ਕਰਨ ਵਾਸਤੇ ਬਹੁਤ ਕੋਸ਼ਿਸ਼ ਕਰਦੇ ਨੇ, ਪਰ ਬੱਚੇ ਕਿਉਂਕਿ ਇੱਕ ਵਾਰੀ ਆਦਤ ਪੈ ਜਾਵੇ ਤਾਂ ਉਹ ਤੋਂ ਛੁਟਕਾਰਾ ਪਾਉਣਾ ਔਖਾ। ਹੁਣ ਡਿਪਰੈਸ਼ਨ ਤੋਂ ਇਸ ਡਿਪਰੈਸ਼ਨ ਤੋਂ ਛੁਟਕਾਰਾ ਪਾਉਣ ਵਾਸਤੇ ਕੀ ਕੀਤਾ ਜਾਵੇ? ਬੱਚਿਆਂ ਦਾ ਇੱਕ ਧਿਆਨ ਭਟਕਾਇਆ ਜਾਵੇ ਇੱਕ ਕ੍ਰੀਏਟਿਵ ਐਕਟੀਵਿਟੀਜ਼ ਦੇ ਨਾਲ। ਉਹਨਾਂ ਕ੍ਰੀਏਟਿਵ ਐਕਟੀਵਿਟੀਜ਼ ਦੇ ਨਾਲ ਬੱਚਿਆਂ ਨੂੰ ਉਸ ਕੰਨੀ ਖਿਚਾਅ ਆਵੇਗਾ ਅਤੇ ਉਹਨਾਂ ਡਿਪਰੈਸ਼ਨ ਤੋਂ ਹੌਲੀ ਹੌਲੀ ਮੁਕਤ ਹੋਣਗੇ।
ਹੂੰ
ਹੁਣ ਅੱਜ ਕੱਲ੍ਹ ਜਿਹੜੇ ਕ ਟੀ ਵੀ 'ਤੇ ਕਾਰਟੂਨਸ ਆਉਂਦੇ ਨੇ, ਫੋਨ 'ਤੇ ਵੀ ਇਹ ਚੀਜ਼ ਹੁਣ ਆ ਗਈ ਹੈ।
ਹੂੰ
ਉਹ ਕਾਰਟੂਨਸ 'ਤੇ ਕੀ ਹੁੰਦਾ, ਉਹਨਾਂ ਦਾ ਉਸ ਕੰਨੀ ਧਿਆਨ ਚਲਾ ਜਾਂਦਾ ਜਿਹੜੀ ਕਿ ਰਿਐਲਿਟੀ ਨਹੀਂ ਹੁੰਦੀ। ਉਹ ਇੱਕ ਕਾਰਟੂਨ ਇੱਕ ਰਿਅਲ ਰੀਅਲ ਚੀਜ਼ ਨਹੀਂ ਆ।
ਹੂੰ
ਤਾਂ ਉਹ ਕਾਰਟੂਨਸ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਰੀਅਲ ਚੀਜ਼ ਅਡੈਪਟ ਕਰਦੇ ਨੇ, ਕਿਉਂਕਿ ਉਹਨਾਂ ਦਾ ਬ੍ਰੇਨ ਹਜੇ ਡਿਵੈਲਪ ਹੋ ਰਿਹਾ।
ਤਾਂ ਉਹ ਉਸ ਚੀਜ਼ ਨੂੰ ਜਦੋਂ ਡਿਵੈਲਪ ਕਰਦੇ ਹੋਏ, ਉਸ ਚੀਜ਼ ਨੂੰ ਦੇਖਦੇ ਹੋਏ ਆਪਦੀ ਪੂਰੀ ਜ਼ਿੰਦਗੀ ਉਹ ਦੇਖਦੇ ਜਾਂਦੇ ਨੇ, ਫਿਰ ਤਾਂ ਹੌਲੀ ਹੌਲੀ ਇੱਕ ਡਿਪਰੈਸ਼ਨ ਦਾ ਮੋੜ ਲੈ ਲੈਂਦੀ ਆ। ਤਾਂ ਹੁਣ ਇਸ ਤੋਂ ਛੁਟਕਾਰਾ ਪਾਉਣ ਲਈ ਬ ਮਾਪਿਆਂ ਨੂੰ ਚਾਹੀਦਾ ਕਿ ਆ ਉਹਨਾਂ ਨੂੰ ਕ੍ਰੀਏਟਿਵ ਚੀਜ਼ਾਂ ਕਰਨੀ ਜਿਹੜੀਆਂ ਕਿ ਉਹਨਾਂ ਨੂੰ ਇੱਕ ਅੱਗੇ ਜਾ ਕੇ ਵੀ ਮਦਦ ਦੇਣ, ਉਹਨਾਂ 'ਚ ਕੰਨੀ ਲੈ ਕੇ ਜਾਇਆ ਜਾਵੇ, ਤਾਂ ਜੋ ਕਿ ਉਹਨਾਂ ਨੂੰ ਅੱਗੇ ਉਹਨਾਂ ਦੀ ਸਿਹਤ ਲਈ ਅਤੇ ਦਿਮਾਗੀ ਸਿਹਤ ਲਈ ਤੋਂ ਵਧੀਆ ਕੀਤੀ ਜਾਵੇ ਉਹਨਾਂ ਦੀ।
ਠੀਕ ਹੈ ਜੀ। ਜਿਸ ਤਰ੍ਹਾਂ ਤੁਸੀਂ ਮੈਨੂੰ ਦੱਸਿਆ ਕਿ ਜੋ ਮੋਬਾਇਲ ਫੋਨਸ ਨੇ, ਉਹਦੀ ਆਦਤ ਬੱਚਿਆਂ ਨੂੰ ਬਹੁਤ ਜ਼ਿਆਦਾ ਲੱਗ ਰਹੀ ਹੈ, ਅਤੇ ਸਭ ਤੋਂ ਪਹਿਲਾਂ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਬੱਚਿਆਂ ਨੂੰ ਮੋਬਾਇਲ ਫੋਨਸ ਨਾ ਦੇਣ, ਠੀਕ ਹੈ।
ਜੀ। ਜੀ। ਜੀ।
ਅਤੇ ਜਿਸ ਤਰ੍ਹਾਂ ਮੋਬਾਇਲ ਫੋਨਸ ਦੀ ਵਰਤੋਂ ਬੱਚੇ ਕਰ ਰਹੇ ਨੇ, ਬਹੁਤ ਭੈੜੀ ਆਦਤ ਡਿਪਰੈਸ਼ਨ ਦੇ ਵਿੱਚ ਵੀ ਇੱਕ ਜ਼ਰੀਆ ਬਣ ਜਾਂਦਾ ਹੈ।
ਜੀ। ਜੀ।
ਅਤੇ ਸਭ ਤੋਂ ਪਹਿਲਾਂ ਮੋਬਾਇਲ ਫੋਨ ਉਹਨੂੰ ਬੱਚਿਆਂ ਨੂੰ ਪਕੜਾਉਂਦੇ ਹੀ ਕਿਉਂ ਨੇ? ਜ ਜੇਕਰ ਉਹਨਾਂ ਦੇ ਸ਼ੁਰੂ ਸ਼ੁਰੂਆਤੀ ਦੌਰ ਤੋਂ ਲੈ ਕੇ ਉਹ ਬੱਚਿਆਂ ਨੂੰ ਮੋਬਾਇਲ ਫੋਨਸ ਦਿੰਦੇ ਹੀ ਕਿਉਂ ਨੇ? ਮਾਂ ਪਿਓ ਇੱਦਾਂ ਸਮਝਦੇ ਨੇ ਵੀ ਬੱਚਿਆਂ ਨੂੰ ਮੋਬਾਇਲ ਫੋਨ ਦੇਵਾਂਗੇ ਤਾਂ ਸਾਡਾ ਕੰਮ ਹੋ ਜਾਏਗਾ, ਸੁੱਤਾ ਤਾਂ ਸਾਡਾ ਕੰਮ ਹੋ ਜਾਏਗਾ। ਅਤੇ ਮਤਲਬ ਸਪੈਸ਼ਲੀ ਮਾਵਾਂ ਜਿਹੜੀਆਂ ਘਰੇ ਰਹਿੰਦੀਆਂ ਨੇ ਬੱਚਿਆਂ ਕੋਲ, ਅਤੇ ਇਹ ਸਮਝਦੀਆਂ ਨੇ ਅਗਰ ਉਹਨਾਂ ਨੂੰ ਮੋਬਾਇਲ ਫੋਨ 'ਤੇ ਕੁਛ ਕਾਰਟੂਨ ਵਗੈਰਾ ਲਗਾ ਕੇ ਦੇ ਦਿੱਤੇ ਜਾਣ ਤਾਂ ਮੇਰਾ ਘਰ ਦੇ ਕੰਮ ਸਾਰੇ ਹੋ ਜਾਣਗੇ। ਪਰ ਇਹ ਇੱਕ ਚੰਗੀ ਆਦਤ ਤਾਂ ਨਹੀਂ ਹੈ ਨਾ, ਤੁਸੀਂ ਕਿਵੇਂ ਸਮਝਦੇ ਹੋ?
ਇਹ ਹਾਂ ਇੱਕ ਚੰਗੀ ਆਦਤ ਨਹੀਂ ਹੈ, ਪਰ ਉਹ ਵੀ ਮਜਬੂਰ ਨੇ, ਕਿਉਂਕਿ ਉਹਨਾਂ ਨੂੰ ਕੰਮ ਬਹੁਤ ਜ਼ਿਆਦਾ ਨੇ ਅੱਜ ਕੱਲ੍ਹ ਦੀ। ਹੁਣ ਇੰਨਾ ਵਰਲਡ ਡਿਵੈਲਪ ਹੋ ਗਿਆ ਆ, ਹਰ ਇੱਕ ਚੀਜ਼ ਦੇ ਵਿੱਚ ਕ ਮਤਲਬ ਕਦੋਂ ਵੀ ਕਿਤੇ ਵੀ ਕੀਤੀ ਜਾ ਸਕਦੀ ਹੈ। ਪਰ ਹੁਣ ਇੱਕ ਪਾਸੇ ਬੱਚਾ ਸੰਭਾਲਣਾ, ਇੱਕ ਪਾਸੇ ਆਪਦਾ ਕੰਮ ਵੀ ਕਰਨਾ, ਠੀਕ ਹੈ। ਹੁਣ ਕੰਮ ਕਰਨ ਵਾਸਤੇ ਦੋਨੇ ਕੰਮ ਇਕੱਠੇ ਤਾਂ ਨਹੀਂ ਹੋ ਸਕਦੇ, ਤਾਂ ਉਸ ਬ ਹੈ ਨਾ ਮਤਲਬ ਆਪਦਾ ਕੰਮ ਨਾਲ ਨਾਲ ਕਰਨ ਦੇ ਨਾਲ ਬੱਚਾ ਸੰਭਾਲਣ ਲਈ ਉਹਨਾਂ ਨੂੰ ਫੋਨ ਦਿੰਦੇ ਨੇ। ਹਾਂ, ਇਹ ਗਲਤ ਹੈ, ਪਰ ਉਹ ਉਹ ਵੀ ਕੀ ਕਰਨ, ਉਹਨਾਂ ਲਈ ਵੀ ਔਖਾ, ਠੀਕ ਹੈ। ਹੁਣ ਮ ਇੱਕ ਮਾਂ ਆ, ਮਾਂ ਆਪਦਾ ਆਫਿਸ ਜਾਂਦੀ ਆ, ਉੱਥੇ ਨਾ ਸ ਨਾਈਨ ਟੂ ਫਾਈਵ ਕਰਦੀ ਆ, ਠੀਕ ਹੈ, ਘਰੇ ਆਉਂਦੀ ਆ, ਘਰ ਦੇ ਕੰਮ ਹੁੰਦੇ ਨੇ, ਉੱਥੇ ਵੀ ਉਹਨੇ ਬੱਚਾ ਸੰਭਾਲਣਾ, ਉਹ ਥੱਕੀ ਉਹ ਥੱਕ ਜਾਂਦੇ ਨੇ। ਹੁਣ ਹੁਣ ਉਹ ਇੱਕ ਹਿਊਮਨ ਹੈ, ਉਹ ਰੋਬੋਟ ਨਹੀਂ ਹੈ। ਤਾਂ ਉਹਦੇ ਵਿੱਚ ਉੱਥੇ ਇਹ ਚੀਜ਼ ਹੋਣੀ ਚਾਹੀਦੀ ਆ ਕਿ ਮਾਵਾਂ ਨੂੰ ਇਹ ਚਾਹੀਦਾ ਕਿ ਮੋਬਾਇਲ ਫੋਨ ਦੀ ਥਾਂ 'ਤੇ ਉਹਨਾਂ ਨੂੰ ਕੋਈ ਕ੍ਰੀਏਟਿਵ ਗੇਮਸ ਹੋਣ ਹੁੰਦੀਆਂ ਨੇ, ਪਜ਼ਲਸ ਹੁੰਦੀਆਂ ਨੇ, ਜਾਂ ਫਿਰ ਕਹਿ ਲਓ ਇੱਕ ਤਰ੍ਹਾਂ ਦੀ ਡਰਾਇੰਗ ਚੀਜ਼ ਰਿਲੇਟਡ, ਪੇਂਟਿੰਗ ਰਿਲੇਟਡ ਕੋਈ ਉਹਨਾਂ ਨੂੰ ਸਹੂਲਤ ਦਿੱਤੀ ਜਾਵੇ, ਤਾਂ ਜੋ ਕਿ ਉਹਨਾਂ ਦਾ ਧਿਆਨ ਉਹਨਾਂ ਮੋਬਾਇਲ ਫੋਨ ਕੰਨੀ ਨਾ ਜਾਵੇ, ਤਾਂ ਜੋ ਕਿ ਉਹ ਅੱਗੇ ਮੈਂਟਲੀ ਸਟੇਬਲ ਰਹਿਣ, ਬਲਕਿ ਅੱਗੇ ਜਾ ਕੇ ਉਹ ਉਹਨਾਂ ਚੀਜ਼ਾਂ ਕੰਨੀ ਕ੍ਰੀਏਟਿਵ ਹੋਣ ਅਤੇ ਅੱਗੇ ਜਾ ਕੇ ਡ ਹੋਰ ਵਧੀਆ ਬਣ ਸਕਣ।
ਹੂੰ।
ਤਾਂ ਮੈਂ ਇਹੀ ਇਹਨਾਂ ਨੂੰ ਸੱਦਾ ਦੇਣਾ ਚਾਹਾਂਗੀ। ਹਾਂਜੀ।
ਅਤੇ ਮੇਰਾ ਅਗਲਾ ਸਵਾਲ ਅਰਸ਼ਦੀਪ ਜੀ ਤੁਹਾਨੂੰ ਹੈ ਕਿ ਜਿਹੜੇ ਮੋਬਾਈਲਸ ਦੀ ਅੱਜ ਕੱਲ੍ਹ ਯੂਥ ਹੋਵੇ, ਬਜ਼ੁਰਗ ਹੋਣ ਚਾਹੇ ਬੱਚੇ ਹੋਣ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁਰਵਰਤੋਂ ਬਹੁਤ ਜ਼ਿਆਦਾ ਕਰ ਰਹੇ ਨੇ, ਵਰਤੋਂ ਤਾਂ ਘੱਟ ਹੀ ਕਰਦੇ ਨੇ ਅੱਜ ਕੱਲ੍ਹ ਦੇ ਬੱਚੇ, ਅਤੇ ਉਸ ਚੀਜ਼ ਨੂੰ ਰੋਕਣ ਵਾਸਤੇ ਆਪਾਂ ਕੀ ਕੁਝ ਕਰ ਸਕਦੇ ਹਾਂ?
ਇਹ ਚੀਜ਼ ਨੂੰ ਰੋਕਣ ਵਾਸਤੇ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਆਪਣੀ ਅਖਬਾਰ ਪੜ੍ਹਨਾ ਚਾਹੀਦਾ, ਬੁੱਕਸ ਪੜ੍ਹਨੀਆਂ ਚਾਹੀਦੀਆਂ ਜਾਂ ਆਪਣੇ ਜਿਹੜੇ ਗ੍ਰੈਂਡ ਚਿਲਡਰਨਸ ਨੇ ਉਹਨਾਂ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ ਵਾ। ਅਤੇ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਉਹਨਾਂ ਨੂੰ ਆਪਣੀਆਂ ਕਰੀਏ ਕ੍ਰੀਏਟਿਵ ਥਿੰਗਸ ਕਰਨੀਆਂ ਚਾਹੀਦੀਆਂ, ਜਿਵੇਂ ਕਿ ਮਨਪ੍ਰੀਤ ਨੇ ਦੱਸਿਆ, ਉਹਨਾਂ ਨੂੰ ਪੇਂਟਿੰਗ ਕਰਨੀ ਚਾਹੀਦੀ ਆ ਜਾਂ ਕੁਛ ਹੋਰ ਉਹਨਾਂ ਨੂੰ ਬਾਹਰ ਆਊਟ ਆਊਟਡੋਰ ਗੇਮਸ ਖੇਡਣੀਆਂ ਚਾਹੀਦੀਆਂ, ਘਰ ਮਾਪਿਆਂ ਨਾਲ ਇਨਡੋਰ ਗੇਮਸ ਵੀ ਖੇਡਣੀਆਂ ਚਾਹੀਦੀਆਂ।
ਹੂੰ
ਮੈਂ ਤਾਂ ਇਹੀ ਕਹਿ ਕਹਿ ਸਕਦੀ ਹਾਂ ਵੀ ਉਹਨਾਂ ਨੂੰ ਇਹ ਚੀਜ਼ ਨੂੰ ਬਾਹਰ ਕੱਢਣ ਲਈ ਉਹਨਾਂ ਨੂੰ ਆਪਣੇ ਆਪਣੇ ਆਲੇ ਦੁਆਲੇ ਨਾਲ ਬਿਨਾਂ ਕਿਸੇ ਡਿਵਾਈਸ ਤੋਂ ਬਿਨਾਂ ਮਦਦ ਲਏ ਉਹਨਾਂ ਨੂੰ ਆਪਣੀ ਜ਼ਿੰਦਗੀ ਬਿਤਾਉਣੀ ਚਾਹੀਦੀ ਆ।
ਹੂੰ ਠੀਕ। ਤੇ ਮੇਰਾ ਅਗਲਾ ਸਵਾਲ ਹਰਪ੍ਰੀਤ ਜੀ ਤੁਹਾਡੇ ਕੋਲੋਂ ਹੈ ਵੀ ਜਿਹੜੀ ਅੱਜ ਕੱਲ੍ਹ ਦੀ ਯੂਥ ਹੈ, ਉਹ ਬਹੁਤ ਸਾਰੇ ਅਲੋਨ ਵੀ ਰਹਿ- ਮਹਿਸੂਸ ਕਰਦੀਆਂ ਨੇ। ਅਗਰ ਮੋਬਾਇਲ ਫੋਨ ਦਾ ਯੂਜ਼ ਉਹ ਦਿਨ ਦੀ ਸ਼ੁਰੂਆਤ ਤੋਂ ਲੈ ਕੇ ਰਾਤ ਦੇ ਖਤਮ ਹੋਣ ਤੱਕ ਮੋਬਾਇਲ ਫੋਨਸ 'ਤੇ ਲੱਗੇ ਰਹਿੰਦੀਆਂ ਨੇ, ਅਤੇ ਅੱਜ ਕੱਲ੍ਹ ਆਊਟਡੋਰ ਗੇਮਸ ਦਾ ਸਿਲਸਿਲਾ ਜੋ ਹੈ ਬਹੁਤ ਘੱਟਦਾ ਜਾ ਰਿਹਾ, ਮਤਲਬ ਨਾਮੁਮਕਿਨ ਤੇ ਹੈ ਹੀ ਨਹੀਂ ਗੇਮਸ, ਠੀਕ ਹੈ। ਅਤੇ ਅਗਰ ਜਿਹੜੀ ਇਨਡੋਰ ਗੇਮਸ ਨੇ, ਇਨਡੋਰ ਗੇਮਸ ਲਾਈਕ ਲੂਡੋ, ਕੁਛ ਵੀ, ਮਤਲਬ ਬੱਚੇ ਨਹੀਂ ਖੇਡ ਪਾ ਰਹੇ, ਨਾ ਕੋਈ ਉਹ ਆਊਟਡੋਰ ਗੇਮਸ ਕਰ ਰਹੇ ਨੇ, ਸਾਰਾ ਦਿਨ ਮੋਬਾਇਲ ਦਾ ਯੂਜ਼ ਕਰਦੇ ਨੇ, ਉਹ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਸਕਦੇ ਨੇ, ਠੀਕ ਹੈ, ਅਤੇ ਉਹਨਾਂ ਦੀ ਨਿਗਾਹ ਵੀ ਘੱਟ ਜਾਂਦੀ ਹੈ, ਅਤੇ ਇਹਦਾ ਕਾਰਨ ਕੀ ਹੋ ਸਕਦਾ?
ਦੇਖੋ, ਇਹ ਗੱਲ ਬਿਲਕੁਲ ਠੀਕ ਕਹੀ ਆ ਤੁਸੀਂ ਵੀ ਆਪਾਂ ਤਾਂ ਵਧੀਆ ਚਾਹੁੰਦੇ ਹੁੰਦੇ ਹਾਂ ਕਿ ਇਨਡੋਰ ਗੇਮਸ ਖੇਲਣ, ਇਸ ਤਰ੍ਹਾਂ ਹੋਵੇ, ਮੋਬਾਇਲ ਫੋਨ 'ਤੇ ਇੰਨਾ ਜ਼ਿਆਦਾ ਨਾ ਬੱਚੇ ਲੱਗਣ, ਯੂਥ ਨਾ ਲੱਗੇ, ਪਰ ਇਵੇਂ ਹੋ ਨਹੀਂ ਰਿਹਾ।
ਹੂੰ
ਤਾਂ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਇਹ ਸਾਡੇ ਸਮਾਜ ਦੇ ਵਿੱਚ ਜਿਹੜਾ ਕਲਚਰ ਨਿਘਾਰ ਹੈ, ਸਾਡੇ ਸੱਭਿਆਚਾਰ ਦੀ ਗਿਰਾਵਟ ਆ ਰਹੀ ਹੈ, ਉਹਦੇ ਨਾਲ ਇਹ ਜੁੜਿਆ ਹੋਇਆ, ਤਾਂ ਉਹਦੇ ਨਾਲ ਹੀ ਇਹਦਾ ਹੱਲ ਵੀ ਜੁੜਿਆ ਹੋਇਆ।
ਹੂੰ
ਮੈਂ ਇਹ ਸਮਝਦਾ ਕਿ ਅਸਲ 'ਚ ਇਹ ਠੀਕ ਹੈ ਕਿ ਜਦੋਂ ਅਸੀਂ ਇਹਨੂੰ ਉੱਪਰਲੇ ਤੌਰ 'ਤੇ ਦੇਖਦੇ ਹਾਂ ਤਾਂ ਸਾਨੂੰ ਇਹ ਲੱਗਦਾ ਕਿ ਕਈ ਵਾਰੀ ਸਾਨੂੰ ਮਾਂ ਬਾਪ ਦੋਸ਼ੀ ਨਜ਼ਰ ਆਉਂਦੇ ਨੇ, ਕਈ ਵਾਰੀ ਸਾਨੂੰ ਹੋਰ ਆਲੇ ਦੁਆਲੇ ਦੇ ਵਿੱਚ ਕੁਛ ਲੋਕ ਜਾਂ ਕਈ ਵਾਰੀ ਬੱਚੇ ਖੁਦ ਦੋਸ਼ੀ ਨਜ਼ਰ ਆਉਂਦੇ ਨੇ ਵੀ ਉਹ ਮੋਬਾਇਲ ਫੋਨ ਦਾ ਖਹਿੜਾ ਨਹੀਂ ਛੱਡ ਰਹੇ। ਤਾਂ ਅਸਲ ਦੇ ਵਿੱਚ ਉਹਨਾਂ ਨੂੰ ਜਿਹੜਾ ਇੱਧਰ ਨੂੰ ਲੈ ਕੇ ਜਾ ਰਹੀ ਹੈ ਜਿਹੜੀ ਚੀਜ਼, ਜਦੋਂ ਅਸੀਂ ਉਹ ਉਹਦੀ ਗੱਲ ਕਰਦੇ ਹਾਂ ਤਾਂ ਉਹਦੇ ਪਿੱਛੇ ਜਿਹੜੀ ਇਸ ਜੜ੍ਹ ਨੂੰ ਸਮਝਣ ਦਾ ਸਵਾਲ ਬਣਦਾ ਜਿਹੜਾ ਮੈਨੂੰ ਲੱਗਦਾ ਕਿ ਜਿਵੇਂ ਅੱਜ ਸਮਾਜ ਦੇ ਵਿੱਚ ਆਰਥਿਕ ਸੰਕਟ ਬਹੁਤ ਤਿੱਖਾ ਹੋ ਰਿਹਾ, ਮਹਿੰਗਾਈ ਵੱਧ ਰਹੀ ਹੈ ਅਤੇ ਹੋਰ ਅਲਾਮਤਾਂ ਵੱਧ ਰਹੀਆਂ, ਉਹਦੇ ਵਿੱਚੋਂ ਹੀ ਇਹ ਬਣਦਾ ਹੈ ਕਿ ਅੱਗੇ ਇਹ ਸੀ ਜਿਵੇਂ ਆਪਣੇ ਪੰਜਾਬ ਦਾ ਕਲਚਰ ਇਹ ਰਿਹਾ ਕਿ ਇੱਕ ਪਰਿਵਾਰ ਦਾ ਇੱਕ ਮੈਂਬਰ ਜਾਂ ਦੋ ਮੈਂਬਰ ਕਮਾਉਂਦੇ ਸੀ ਤਾਂ ਸਾਰਾ ਪਰਿਵਾਰ ਖਾ ਖਾ ਸਕਦਾ ਸੀ।
ਹੂੰ ਹੂੰ ਹੂੰ
ਪਰ ਅੱਜ ਇਹ ਜਿਹੜਾ ਕਲਚਰ ਇੱਧਰ ਭਾਰੂ ਹੋ ਰਿਹਾ ਕਿ ਜੇ ਸਾਰੇ ਜੀਅ ਕਮਾਉਣਗੇ ਤਾਂ ਤਾਂ ਹੀ ਉਹਨਾਂ ਦਾ ਘਰ ਚੱਲੂਗਾ।
ਹੂੰ
ਤਾਂ ਉਹਦੇ ਵਿੱਚੋਂ ਬੱਚਿਆਂ ਦੀ ਜਿਹੜੀ ਸਾਂਭ ਸੰਭਾਲਣ ਦਾ ਜਿਹੜਾ ਸਵਾਲ ਹੈ, ਉਹ ਵੀ ਇੱਕ ਸੰਕਟ ਦਾ ਬਣ ਰਿਹਾ ਵੀ ਜਿਵੇਂ ਆਪਾਂ ਦੇਖਦੇ ਹਾਂ ਕਿ ਬਿਮਾਰੀਆਂ ਵੀ ਵੱਧ ਰਹੀਆਂ ਨੇ, ਤਾਂ ਉਹਦੇ ਵਿੱਚੋਂ ਵੀ ਫਿਰ ਇਹ ਬਣਦਾ ਕਿ ਬੱਚਿਆਂ ਨੂੰ ਫੋਨ ਦੇ ਕੇ ਬਿਠਾ ਦਿੱਤਾ ਜਾਵੇ ਤਾਂ ਉਨੇ ਚਿਰ 'ਚ ਅਸੀਂ ਆਪਦਾ ਦੂਜਾ ਕੰਮ ਕਰ ਲਾਂਗੇ।
ਤਾਂ ਉਹਦੇ ਵਿੱਚੋਂ ਹੀ ਇਹ ਦੂਜਾ ਸਾਰਾ ਸਿਸਟਮ ਬਣਦਾ ਵੀ ਜਿਹੜੀ ਜਿਵੇਂ ਇੱਕ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਵੀ ਟੈਕਨੀਕ ਆਉਂਦੀ ਹੈ ਤਾਂ ਹਰੇਕ ਟੈਕਨੀਕ ਦੇ ਦੋਨੇ ਪੱਖ ਹੁੰਦੇ ਨੇ, ਉਹਦੇ ਚੰਗੇ ਪੱਖ ਵੀ ਹੁੰਦੇ ਨੇ, ਮਾੜੇ ਪੱਖ ਵੀ ਹੁੰਦੇ ਨੇ।
ਹੂੰ
ਤਾਂ ਮਨੁੱਖ ਨੂੰ ਚਾਹੀਦਾ ਇਹ ਹੁੰਦਾ ਕਿ ਉਹ ਉਹਨਾਂ ਦੇ ਚੰਗੇ ਪੱਖਾਂ ਦੀ ਵਰਤੋਂ ਕਰਦਾ ਹੋਇਆ ਮਾੜੇ ਪੱਖਾਂ ਤੋਂ ਬਚ ਕਿਵੇਂ ਸਕਦਾ।
ਹੂੰ
ਉਹਦੇ ਲਈ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈ। ਜਿਵੇਂ ਇਹਨਾਂ ਨੇ ਵੀ ਗੱਲ ਕਰੀ ਆ, ਤਾਂ ਉਹ ਅਵੇਅਰਨੈਸ ਤਾਂ ਹੋਊਗੀ ਜੇ ਮਤਲਬ ਸਾਡੀ ਜਿਹੜੀ ਸਮਾਜੀਕਰਨ ਹੈ, ਸਾਡਾ ਜਿਹੜਾ ਸੋਸ਼ਲਾਈਜੇਸ਼ਨ ਹੈ, ਇੱਕ ਬੱਚੇ ਦੀ ਜਿਹੜੀ ਸੋਚ ਮੈਂਟੈਲਿਟੀ ਬਣਾਉਣ ਦੇ ਵਿੱਚ ਜਿਹੜੀਆਂ ਚੀਜ਼ਾਂ ਰੋਲ ਅਦਾ ਕਰਦੀਆਂ ਨੇ, ਉੱਥੇ ਜੇ ਕੌਂਸ਼ੀਅਸ ਲਈ ਉਸ ਟੈਕਨੋਲੋਜੀ ਆਉਣ ਤੋਂ ਪਹਿਲਾਂ ਉਹਦੇ ਮਾੜੇ ਚੰਗੇ ਪ੍ਰਭਾਵ ਬਾਰੇ ਦੱਸਿਆ ਜਾਵੇ।
ਹੂੰ
ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਜਦੋਂ ਅਸੀਂ ਮੋਬਾਇਲ ਫੋਨ ਖਰੀਦਣ ਜਾਂਦੇ ਹਾਂ ਕਿਸੇ ਸ਼ੋਪ 'ਤੇ, ਤਾਂ ਸਾਨੂੰ ਉਹਦੇ ਮਾੜੇ ਪ੍ਰਭਾਵ ਕੋਈ ਨਹੀਂ ਦੱਸਦਾ, ਉਹ ਸਿਰਫ ਇਹੀ ਦੱਸਦੇ ਨੇ ਕਿ ਇਹਦੇ ਵਿੱਚ ਇਹਦੀਆਂ ਪੋਜ਼ੀਟਿਵ ਗੱਲਾਂ ਕੀ ਨੇ।
ਹੂੰ
ਉਹ ਹਰੇਕ ਵੀ ਇਹਦੇ ਵਿੱਚ ਕੈਮਰਾ ਇੰਨਾ ਆ, ਇਹਦੇ ਵਿੱਚ ਇੰਨੀ ਮੈਮਰੀ ਆ, ਇਹਦੇ ਵਿੱਚ ਇਹ ਇੰਨਾ ਸੋਹਣਾ ਆ, ਉਹ ਉਸ ਚੀਜ਼ਾਂ ਵੱਲ ਧਿਆਨ ਦਵਾਇਆ ਜਾਂਦਾ। ਕਿਉਂਕਿ ਜਿਹੜੀ ਮਾਰਕੀਟ ਦੀ ਲੋੜ ਹੈ, ਉਹ ਮਾਰਕੀਟ ਦੀ ਲੋੜ ਮਨੁੱਖ ਨੂੰ ਇੱਕ ਵਧੀਆ ਜ਼ਿੰਦਗੀ ਜਿਉਣ ਵੱਲ ਪ੍ਰੇਰਿਤ ਕਰਨ ਦੀ ਨਹੀਂ ਹੈਗੀ, ਉਹਨਾਂ ਦੀ ਸਿਰਫ ਇੱਕ ਮਾ ਮੁਨਾਫਾ ਕਮਾਉਣ ਦੀ ਹੈ।
ਹੂੰ
ਤਾਂ ਉਹੀ ਉਹ ਅਸਲ 'ਚ ਜੜ੍ਹ ਹੈ ਇਸ ਸਮਾਜ ਦੀ ਵੀ ਜਿਹੜੀ ਸਾਡੀ ਮਤਲਬ ਇਹ ਇੰਡੋਰ ਗੇਮਸ, ਜਦੋਂ ਆਪਾਂ ਲੂਡੋ ਦੀ ਗੱਲ ਜਿਵੇਂ ਤੁਸੀਂ ਕਰੀ ਹੈ, ਤਾਂ ਉਹਨਾਂ ਨੇ ਲੂਡੋ ਵੀ ਚੱਕ ਕੇ ਮੋਬਾਇਲ ਫੋਨ ਦੇ ਵਿੱਚ ਫਿੱਟ ਕਰਤੀ, ਤਾਂ ਉਹ ਵੀ ਉਹਦੇ 'ਤੇ ਖੇਡ ਰਹੇ ਨੇ ਬੱਚੇ ਜੇ ਖੇਡ ਰਹੇ ਨੇ।
ਹੂੰ
ਤਾਂ ਹੋਰ ਬਹੁਤ ਸਾਰੀਆਂ ਗੇਮਾਂ ਨੇ ਜਿਹੜੀਆਂ ਇੰਡੋਰ ਗੇਮਸ ਤੋਂ ਵੱਧ ਸਵਾਦਲੀਆਂ ਲੱਗਦੀਆਂ ਨੇ ਬੱਚਿਆਂ ਨੂੰ, ਤਾਂ ਉੱਧਰ ਨੂੰ ਉਹ ਝੁਕਾਅ ਜਿਹੜਾ ਉਹਨਾਂ ਦਾ ਚੱਲਦਾ ਆ। ਅਤੇ ਮਾਂ ਪਿਓ ਕੋਲ ਇੰਨਾ ਸਮਾਂ ਨਹੀਂ ਕਿ ਉਹ ਇੰਨਾ ਸਮਾਂ ਲਾ ਕੇ ਬੱਚਿਆਂ ਨੂੰ ਇਸ ਗੱਲ ਲਈ ਅਵੇਅਰ ਕਰ ਸਕਣ, ਕਿਉਂਕਿ ਇਹ ਠੀਕ ਹੈ ਕਿ ਉਹਨਾਂ ਦਾ ਜਿਹੜਾ ਮਿਹਨਤੀ ਸੁਭਾਅ ਬਣਾਉਣ ਲਈ ਉਹਨਾਂ ਨੂੰ ਨੇਚਰ ਨਾਲ ਵੀ ਜੋੜਿਆ ਜਾ ਸਕਦਾ, ਤਾਂ ਉਹਨਾਂ ਨੂੰ ਜਿਹੜਾ ਫੋਨ ਦੀ ਵੀ ਵਰਤੋਂ ਕਿੰਨੀ ਕਰਨੀ ਹੈ, ਕਿੰਨੀ ਨਹੀਂ ਕਰਨੀ।
ਹੂੰ
ਤਾਂ ਇਸ ਲਈ ਮੈਨੂੰ ਇਹ ਲੱਗਦਾ ਕਿ ਜੇ ਇਸ ਤਰ੍ਹਾਂ ਦਾ ਸਮਾਜ ਇਸ ਤਰ੍ਹਾਂ ਦੀਆਂ ਆਰਥਿਕ ਨੀਤੀਆਂ 'ਤੇ ਅੱਗੇ ਵਧੂਗਾ ਤਾਂ ਅਸੀਂ ਫੋਨ ਤੋਂ ਬਚ ਨਹੀਂ ਸਕਦੇ। ਸਗੋਂ ਜਿਵੇਂ ਅੱਜ ਹੀ ਮੈਂ ਦੇਖ ਰਿਹਾ ਸੀ ਕਿ ਜਿਵੇਂ ਨਸ਼ਾ ਛੁਡਾਊ ਕੇਂਦਰ ਖੁੱਲ੍ਹ ਰਹੇ ਆ, ਉਸ ਤਰ੍ਹਾਂ ਫੋਨ ਛੁਡਾਊ ਕੇਂਦਰ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਇੱਥੇ ਦੇਖਣ ਨੂੰ ਮਿਲਣਗੇ।
ਹੂੰ ਹੂੰ ਬਿਲਕੁਲ ਬਿਲਕੁਲ। ਤੇ ਅਗਲਾ ਸਵਾਲ ਮੇਰਾ ਮਨਪ੍ਰੀਤ ਜੀ ਤੁਹਾਡੇ ਕੋਲੋਂ ਹੈ। ਜਿਵੇਂ ਹਰਪ੍ਰੀਤ ਜੀ ਨੇ ਗੱਲ ਕਹੀ ਹੈ ਵੀ ਜਿਹੜੇ ਮੋਬਾਇਲ ਫੋਨਸ ਨੇ ਇੱਕ ਨਸ਼ੇ ਦੇ ਤੌਰ 'ਤੇ ਵਰਤ ਰਹੇ ਆ, ਜਿਹੜੇ ਅੱਜ ਕੱਲ੍ਹ ਦੀ ਯੂਥ ਹੈ। ਚਲੋ ਨਸ਼ਾ ਤਾਂ ਇੱਕ ਪਾਸੇ ਤੇ ਗੱਲ ਰਹੀ, ਮੋਬਾਇਲ ਫੋਨਸ ਵੀ ਇੱਕ ਨਸ਼ੇ ਵਾਂਗੂ ਲੱਗ ਗਿਆ। ਅਗਰ ਉਹਨਾਂ ਨੂੰ ਮੋਬਾਇਲ ਫੋਨਸ ਨਾ ਮਿਲਣ ਤਾਂ ਇੱਕ ਮਿੰਟ ਵਾਸਤੇ ਵੀ ਭੜਕ ਜਾਂਦੇ ਨੇ, ਗੁੱਸਾ ਹੋ ਜਾਂਦੇ ਨੇ, ਹੈ ਨਾ। ਜਿਹੜੇ ਯੂਥ ਹੈ ਅੱਜ ਕੱਲ੍ਹ ਦੀ, ਉਹ ਆਪਣੇ ਮਾਂ ਪਿਓ ਦੀ ਗੱਲ ਨਹੀਂ ਮੰਨਦੀ। ਅਗਰ ਉਹਨਾਂ ਨੂੰ ਕੋਈ ਕੰਮ ਵਾਸਤੇ ਕਹਿਣ ਤਾਂ ਉਹ ਪਹਿਲਾਂ ਜਵਾਬ ਨਹੀਂ ਦਿੰਦੇ। ਅਗਰ ਜੇਕਰ ਜਵਾਬ ਦਿੰਦੇ ਵੀ ਨੇ ਤਾਂ ਬਹੁਤ ਹੀ ਗੁੱਸੇ 'ਚ ਜਾਂ ਫਿਰ ਰੋਅਬ ਦੇ ਵਿੱਚ ਜਵਾਬ ਦਿੰਦੇ ਨੇ। ਇਹਦਾ ਕਾਰਨ ਕੀ ਹੋ ਸਕਦਾ ਅਤੇ ਇਸ ਤੋਂ ਆਪਾਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ?
ਗੱਲ ਇਹ ਹੈ ਕਿ ਇਹ ਕਿਹਾ ਜਾਂਦਾ ਕਿ ਜਿਹੜਾ ਆਪਾਂ ਦੇਖਦੇ ਹਾਂ ਉਹੀ ਆਪਾਂ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਹਾਂ।
ਹੂੰ
ਹੁਣ ਮੋਬਾਇਲ ਫੋਨ ਦੇ ਜਿਵੇਂ ਹਰਪ੍ਰੀਤ ਨੇ ਹਰਪ੍ਰੀਤ ਜੀ ਨੇ ਗੱਲ ਕੀਤੀ ਸੀਗੀ ਕਿ ਉਸਦੇ ਵਿੱਚ ਨੈਗੇਟਿਵ ਮਤਲਬ ਮਾੜਾ ਵੀ ਆ ਅਤੇ ਚੰਗਾ ਵੀ ਆ।
ਨੈਗੇਟਿਵ ਚੰਗਾ ਵੀ ਹੈ।
ਜੇ ਮਾ ਆਪਾਂ ਨੂੰ ਮਾੜਾ ਦੱਸਿਆ ਨਹੀਂ ਜਾਂਦਾ ਤਾਂ ਬੱਚਿਆਂ ਨੂੰ ਵੀ ਇਹ ਨਹੀਂ ਪਤਾ ਕਿ ਮਾੜਾ ਕੀ ਹੈ।
ਹੂੰ
ਹੁਣ ਆਪਾਂ ਫ ਬੱਚੇ ਕੀ ਕਰਦੇ ਨੇ, ਫੋਨ ਦੇਖਦੇ ਆ, ਫੋਨ ਦੇ ਵਿੱਚ ਉਹ ਜਿਹੜੀਆਂ ਰੀਲਾਂ ਹੁੰਦੀਆਂ ਨੇ ਤੀਹ ਤੀਹ ਸੈਕਿੰਡ ਦੀਆਂ, ਉਹ ਤੀਹ ਸੈਕਿੰਡ ਉਹਨਾਂ ਦਾ ਉਹਨਾਂ ਦੀ ਜ਼ਿੰਦਗੀ ਦਾ ਇੱਕ ਉਹ ਮੂਮੈਂਟ 'ਤੇ ਆ ਕੇ ਵੀ ਅਸਰ ਹੁੰਦਾ ਜਿੱਥੇ ਉਹਨਾਂ ਨੂੰ ਉਹ ਅਸਰ ਨਹੀਂ ਹੋਣਾ ਚਾਹੀਦਾ।
ਹੂੰ
ਉਹ ਤੀਹ ਸੈਕਿੰਡ ਦੇ ਵਿੱਚ ਕਿਤੇ ਕੋਈ ਬੁ ਬੁਰਾ ਬੁਰਾ ਚੱਲ ਰਿਹਾ, ਉਹਨਾਂ ਨੇ ਉਹ ਤੀਹ ਸੈਕਿੰਡ ਆਪਦੀ ਜ਼ਿੰਦਗੀ ਦੇ ਵਿੱਚ ਕਿਤੇ ਜਾ ਕੇ ਅਪਣਾ ਲੈਣੇ ਆ। ਉਹ ਮਾਪਿਆਂ ਦੇ ਨਾਲ, ਆਪਦੇ ਫਰੈਂਡਸ ਦੇ ਨਾਲ ਆ ਜਾਂ ਕਿਸੇ ਹੋਰ ਦੇ ਨਾਲ। ਉਹਨਾਂ ਨੂੰ ਤਾਂ ਨਹੀਂ ਪਤਾ ਲੱਗ ਰਿਹਾ, ਪਰ ਜੇ ਉਹ ਅਵੇਅਰ ਵੀ ਨੇ, ਉਹ ਤਾਂ ਵੀ ਨਹੀਂ ਉਸਨੂੰ ਛੱਡਣਾ ਚਾਹੁੰਦੇ। ਜਿਵੇਂ ਕਿ ਨਸ਼ਾ ਹੁੰਦਾ, ਨਸ਼ੇ ਨੂੰ ਵੀ ਜਿਹੜੇ ਹੁਣ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਪਤਾ ਕਿ ਮਾੜਾ, ਪਰ ਇਹ ਐਡਿਕਸ਼ਨ ਲੱਗੀ ਹੋਈ ਹੈ, ਛੱਡ ਨਹੀਂ ਸਕਦੇ। ਤਾਂ ਫੋਨ ਦਾ ਵੀ ਇਹੀ ਹੈ, ਫੋਨ ਦਾ ਉਹਨੂੰ ਉਹਨਾਂ ਨੂੰ ਨਸ਼ਾ ਹੋ ਚੁੱਕਿਆ, ਉਹ ਨਾ ਰੀਲਸ ਦੇਖਦੇ ਨੇ, ਉਹਨਾਂ ਨੂੰ ਪਤਾ ਮਾੜੀਆਂ ਨੇ, ਦੋ ਦੋ ਘੰਟੇ ਪ ਚਾਰ ਰੀਲਸ ਦੇਖ ਕੇ ਨਿਕਲ ਜਾਂਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਤਾਂ ਉਸਨੂੰ ਹੁਣ ਕਿਵੇਂ ਰੋਕਿਆ ਜਾ ਸਕਦਾ? ਜਿਵੇਂ ਕਿ ਅਰਸ਼ ਨੇ ਅਰਸ਼ ਨੇ ਗੱਲ ਕੀਤੀ ਸੀਗੀ ਕਿ ਇਨਡੋਰ ਗੇਮਸ ਅਤੇ ਆਊਟਡੋਰ ਗੇਮਸ।
ਹੂੰ
ਹੁਣ ਮਾਪਿਆਂ ਨੂੰ ਇਹ ਚਾਹੀਦਾ ਕਿ ਫੋਨ ਹੱਥ 'ਚ ਫੜਾਉਣ ਦੀ ਜਗ੍ਹਾ ਉਹਨਾਂ ਨੂੰ ਕਿਤੇ ਗੇਮ ਸੈਂਟਰ 'ਚ ਪਾ ਦੇਣ।
ਹੂੰ ਬਿਲਕੁਲ।
ਆਊਟਡੋਰ ਗੇਮਸ ਆਊਟਡੋਰ ਗੇਮਸ ਖੇਡਣਗੇ ਅਤੇ ਕੀ ਹੋ ਸਕਦਾ ਕਿ ਦੇਸ਼ ਲਈ ਵੀ ਬਹੁਤ ਵੱਡਾ ਉਹ ਮਤਲਬ ਮੈਡਲ ਪ੍ਰਾਪਤ ਕਰਕੇ ਲੈ ਕੇ ਆਉਣ। ਉਹ ਮੈਡਲਸ ਦੇ ਨਾਲ ਉਹਨਾਂ ਦੀ ਸ਼ਾਨ ਵਧੇਗੀ, ਇੱਕ ਕਰੈਕਟਰ ਬਣੇਗਾ। ਗੇਮਸ ਤੁਹਾਡੇ ਅੰਦਰ ਇੱਕ ਕਰੈਕਟਰ ਪੈਦਾ ਕਰਕੇ ਚੰਗਾ ਕਰੈਕਟਰ ਪੈਦਾ ਕਰਦੀਆਂ ਨੇ, ਜਦ ਕਿ ਮੋਬਾਇਲ ਫੋਨ ਤੁਹਾਡੇ ਨਾ ਪਤਾ ਹੋਣ 'ਤੇ ਵੀ ਤੁਹਾਡਾ ਬੈਡ ਕਰੈਕਟਰ ਕਰ ਦਿੰਦੀਆਂ ਨੇ।
ਬਿਲਕੁਲ।
ਤੁਸੀਂ ਬੈਠੇ ਬੈਠੇ ਕਿਸੇ ਨੂੰ ਕੀ ਬੋਲ ਦਿੰਦੇ ਹੋ, ਤੁਹਾਨੂੰ ਖੁਦ ਨਹੀਂ ਪਤਾ। ਤੁਹਾਡੇ ਮਾਈਂਡ ਸੈਟ ਦੇ ਵਿੱਚ ਉਹ ਇੱਕ ਛੋਟੀ ਜਿਹੀ ਸਕਰੀਨ ਬਸੀ ਹੋਈ ਹੈ ਜਿਸ ਦੇ ਵਿੱਚ ਦੋ ਜਾਂ ਤਿੰਨ ਆਦਮੀ ਕੀ ਕਰ ਰਹੇ, ਤੁਹਾਡਾ ਉਹ ਸਿਰਫ ਉਹ 'ਤੇ ਧਿਆਨ ਹੈ, ਜਦ ਕਿ ਤੁਹਾਨੂੰ ਐਡੀ ਵੱਡੀ ਦੁਨੀਆ ਪਈ ਹੈ ਜਿਸ ਦੇ ਵਿੱਚ ਨੇਚਰ ਹੈ, ਗੋਡ ਹੈ, ਇੰਨਾ ਕੁਛ ਪਿਆ, ਤੁਸੀਂ ਉਹਦੇ ਕੰਨੀ ਧਿਆਨ ਦਿਓ। ਤਾਂ ਪੇਰੈਂਟਸ ਨੂੰ ਚਾਹੀਦਾ, ਪਰ ਪੇਰੈਂਟਸ ਦੀ ਅਲੱਗ ਗੱਲ, ਤੁਹਾਨੂੰ ਤੁਹਾਨੂੰ ਖੁਦ ਨੂੰ ਹੀ ਕੌਨਸ਼ੀਅਸ ਹੋਣੀ ਚਾਹੀਦੀ ਆ ਕਿ ਤੁਸੀਂ ਕਿਸ ਵੱਲ ਧਿਆਨ ਦੇਣਾ।
ਹੂੰ ਬਿਲਕੁਲ।
ਤੁਸੀਂ ਉਹ ਛੋਟੀ ਜਿਹੀ ਨਾਈਨ ਟੂ ਸਿਕਸ ਦੀ ਸਕਰੀਨ ਕਰਨੀ ਸਕਰੀਨ ਕੰਨੀ ਧਿਆਨ ਦੇਣਾ ਜਾਂ ਫਿਰ ਤੁਸੀਂ ਇੱਕ ਐਡੀ ਵੱਡੀ ਦੁਨੀਆ ਜੋ ਕਿ ਉਹਦੇ ਕੰਨੀ ਧਿਆਨ ਦੇਣਾ।
ਬਿਲਕੁਲ।
ਤਾਂ ਮੈਂ ਕਹਿਣਾ ਚਾਹਾਂਗੀ ਆਪਦਾ ਇੱਕ ਕੌਨਸ਼ੀਅਸ ਲੈਵਲ ਸੈੱਟ ਕਰੋ, ਆਪਦੇ ਕੌਨਸ਼ੀਅਸ ਨੂੰ ਜਗਾਓ ਅਤੇ ਦੇਖੋ ਕਿ ਇਹ ਅਸਲੀਅਤ ਕੀ ਹੈ ਜਿਸ ਕੰਨੀ ਅਸੀਂ ਜਾਣਾ।
ਬਿਲਕੁਲ ਤੁਸੀਂ ਸਹੀ ਗੱਲ ਕਹੀ। ਤੇ ਮੈਂ ਅਗਲਾ ਤੇ ਆਖਰੀ ਸਵਾਲ ਅਰਸ਼ਦੀਪ ਜੀ ਤੁਹਾਡੇ ਕੋਲੋਂ ਹੈ ਕਿ ਜੋ ਜਿਹੜੀ ਯੂਥ ਨੇ ਅੱਜ ਕੱਲ੍ਹ ਦੀ, ਚਾਹੇ ਬਜ਼ੁਰਗ ਹੋਵੇ, ਚਾਹੇ ਯੂਥ ਹੋਵੇ, ਚਾਹੇ ਬੱਚੇ ਹੋਣ, ਉਹਨਾਂ ਨੂੰ ਮੋਬਾਇਲ ਫੋਨ ਤੋਂ ਦੂਰ ਕਰਨ ਲਈ ਆਪਾਂ ਕੀ ਕੁਝ ਕਰ ਸਕਦੇ ਹਾਂ ਤੇ ਨੇਚਰ ਵੱਲ ਜੋੜਨ ਵਾਸਤੇ ਆਪਾਂ ਕੀ ਕੁਝ ਕਰ ਸਕਦੇ ਹਾਂ?
ਇਹ ਕੁਐਸਚਨ ਦਾ ਆਨਸਰ ਤਾਂ ਮੈਂ ਪਹਿਲਾਂ ਵੀ ਦੇ ਚੁੱਕੀ ਹਾਂ ਕਿ ਸਾਰੇ ਬੱਚਿਆਂ ਨੂੰ ਆਊਟਡੋਰ ਗੇਮਸ ਖੇਡਣੀਆਂ ਚਾਹੀਦੀਆਂ, ਆਪਣੀਆਂ ਕ੍ਰੀਏਟਿਵ ਥਿੰਗਸ ਲਾਈਕ ਜਿਵੇਂ ਪੇਂਟਿੰਗ ਹੋਣੀ ਚਾਹੀ ਕਰਨੀ ਚਾਹੀਦੀ ਆ, ਲਾਈਕ ਇੰਡੋਰ ਗੇਮਸ ਖੇਡਣੀਆਂ ਚਾਹੀਦੀਆਂ, ਲਾਈਕ ਕੈਰਮ ਬੋਰਡ ਖੇਡਣੀ ਚਾਹੀਦੀ ਆ, ਲੂਡੋ ਖੇਡਣੀ ਚਾਹੀਦੀ ਆ। ਬਟ ਇਹ ਅੱਜ ਕੱਲ੍ਹ ਸਾਰਾ ਬੱਚੇ ਨੇ ਜਿਹੜੇ ਉਹ ਮੋਬਾਇਲ ਫੋਨ 'ਤੇ ਹੀ ਜ਼ਿਆਦਾ ਯੂਜ਼ ਕਰ ਰਹੇ ਆ ਅਤੇ ਹੋਰ ਗੇਮਸ ਖੇਡਣ ਨਾਲੋਂ, ਜਿਵੇਂ ਕਿ ਹੁਣ ਸਬਵੇ ਖੇਡ ਰਹੇ ਨੇ, ਉਹ ਹੋਰ ਗੇਮਸ ਖੇਡ ਰਹੇ ਨੇ, ਟੈਂਪਲ ਰਨ ਖੇਡ ਰਹੇ ਨੇ, ਉਹਨਾਂ ਨੂੰ ਉਹ ਚੀਜ਼ ਨਹੀਂ ਕਰਨੀ ਚਾਹੀਦੀ।
ਹੂੰ ਬਿਲਕੁਲ।
ਉਹਨਾਂ ਨੂੰ ਬਲਕਿ ਆਪਣੀਆਂ ਜਿਵੇਂ ਬੁੱਕਸ ਪੜ੍ਹਨੀਆਂ ਚਾਹੀਦੀਆਂ, ਪੇਂਟਿੰਗਸ ਕਰਨੀਆਂ ਚਾਹੀਦੀਆਂ ਅਤੇ ਬਜ਼ੁਰਗਾਂ ਨੂੰ ਵੀ ਉਹਨਾਂ ਬੱਚਿਆਂ ਦਾ ਸਾਥ ਦੇਣਾ ਚਾਹੀਦਾ, ਉਹਨਾਂ ਨਾਲ ਬੈਠ ਕੇ ਟਾਈਮ ਸਪੈਂਡ ਕਰਨਾ ਚਾਹੀਦਾ, ਉਹਨਾਂ ਨੂੰ ਸਟੋਰੀਜ਼ ਸੁਣਾਉਣੀਆਂ ਚਾਹੀਦੀਆਂ ਨੇ, ਜਿਹੜੇ ਕਿ ਬੱਚੇ ਜਿਹੜੇ ਸੁਣਦੇ ਨੇ।
ਬਿਲਕੁਲ।
ਅੱਜ ਕੱਲ੍ਹ ਐਨੀਮੇਸ਼ਨ ਵਾਲੀਆਂ ਸਟੋਰੀਜ਼ ਸੁਣਦੇ ਆ, ਉਹਦੇ ਵਿੱਚ ਜਿਵੇਂ ਉਹ ਕਰਦੇ ਨੇ ਉਵੇਂ ਹੀ ਉਹ ਕਰਦੇ ਆ।
ਹੂੰ ਬਿਲਕੁਲ।
ਮਤਲਬ ਹੁਣ ਜਿਵੇਂ ਦੇਖੋ ਕਾਰਟੂਨ ਦੇਖਦੇ ਆ ਬੱਚੇ, ਜਿਵੇਂ ਮੰਨ ਲਓ ਫੋਰ ਐਗਜ਼ਾਮਪਲ ਬਾਲਵੀਰ ਦੇਖਦੇ ਨੇ, ਉਹ ਆਪਣੀਆਂ ਸ਼ਕਤੀਆਂ ਨਾਲ ਕੁਛ ਵੀ ਕਰ ਸਕਦਾ, ਅਤੇ ਬੱਚੇ ਵੀ ਉਸੇ ਤਰ੍ਹਾਂ ਕਰਦੇ ਆ, ਜਿਵੇਂ ਕਿ ਬੈੱਡ 'ਤੇ ਚੜ੍ਹ ਕੇ ਛਲਾਂਗ ਲਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਪੌੜੀ 'ਤੇ ਚੜ੍ਹ ਕੇ ਛਲਾਂਗ ਲਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਸੱਟ ਵੱਜਦੀ ਆ।
ਹੂੰ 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 ਹੂੰ
ਅਤੇ ਇਹ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਐਨੀਮੇਸ਼ਨ ਨੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਦਿਖਾਉਣੇ ਚਾਹੀਦੇ ਆ ਤਾਂ ਕਿ ਉਹਨਾਂ ਨੂੰ ਨੌਲੇਜ ਮਿਲੇ, ਨਾ ਕਿ ਹਾਂ ਨਾ ਕਿ ਉਹਨਾਂ ਨੂੰ ਉਹਨਾਂ ਦਾ ਕੋਈ ਨੁਕਸਾਨ ਹੋਵੇ।
ਕੁਛ ਸਿੱਖਿਆ ਜਾਵੇ। ਤੁਸੀਂ ਬਹੁਤ ਸਹੀ ਗੱਲ ਕੀਤੀ ਤੇ ਤੁਹਾਡਾ ਸਭ ਦਾ ਧੰਨਵਾਦ। ਤੇ ਦੋਸਤੋ, ਤੁਸੀਂ ਜਿਵੇਂ ਜਾਣਿਆ ਕਿ ਅੱਜ ਦੇ ਯੂਥ ਦੇ ਵਿੱਚ ਮੋਬਾਇਲ ਫੋਨ ਦੀ ਵਰਤੋਂ ਬਹੁਤ ਹੀ ਜ਼ਿਆਦਾ ਵੱਧ ਰਹੀ ਹੈ ਤੇ ਉਹ ਮੋਬਾਇਲ ਫੋਨ ਦੀ ਵਰਤੋਂ ਇਸ ਤਰ੍ਹਾਂ ਕਰਦੇ ਨੇ ਕਿ ਉਹਨਾਂ ਨੂੰ ਇੱਕ ਲਤ ਲੱਗ ਚੁੱਕੀ ਹੈ ਮੋਬਾਇਲ ਫੋਨਸ ਦੀ। ਤੇ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਲਿਖ ਕੇ ਜ਼ਰੂਰ ਦੱਸਣਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਮੋਬਾਇਲ ਫੋਨਸ ਕਿੰਨੀ ਕੁ ਅਹਿਮੀਅਤ ਰੱਖਦੇ ਨੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।